ਡਾਕਟਰ ਸਾਹਿਬ, ਚਰਨਜੀਤ ਚੰਨੀ ਅਤੇ ਰਵਨੀਤ ਬਿੱਟੂ ਦਾ ਬਹੁਤ ਵੱਡਾ ਰੌਲਾ ਪਿਆ ਹੋਇਆ। ਉਹ ਇੱਕ ਦੂਜੇ ਤੇ ਬਹੁਤ ਇਲਜ਼ਾਮ ਲਾ ਰਹੇ ਹਨ। ਕੀ ਉਹ ਇਲਜ਼ਾਮ ਸਹੀ ਨੇ ਜਾਂ ਗਲਤ ਨੇ?
ਦੇਖੋ, ਇਹ ਗੱਲ ਬੜੀ ਸਮਝਣ ਵਾਲੀ ਏ। ਇਹ ਸਾਰਾ ਕੁਛ ਨਾ ਤੈਅਸ਼ੁਦਾ ਤਰੀਕੇ ਨਾਲ ਕੀਤਾ ਜਾ ਰਿਹਾ ਹੈ। ਦੇਖੋ, ਸਭ ਤੋਂ ਪਹਿਲਾਂ ਜਿਹੜੇ ਦੋਸ਼ ਚਰਨਜੀਤ ਚੰਨੀ ਨੇ ਪਾਰਲੀਮੈਂਟ 'ਚ ਰਵਨੀਤ ਬਿੱਟੂ ਤੇ ਲਾਏ ਨੇ ਜਾਂ ਜਿਹੜੀਆਂ ਗੱਲਾਂ ਚੰਨੀ ਨੇ ਬੋਲੀਆਂ ਨੇ, ਗੱਲਾਂ ਉਹ ਸਹੀ ਨੇ, ਗੱਲਾਂ ਉਹ ਠੀਕ ਨੇ। ਉਸ ਤੋਂ ਬਾਅਦ ਅੱਜ ਫੇਰ ਰਵਨੀਤ ਬਿੱਟੂ ਨੇ ਪ੍ਰੈਸ ਕਾਨਫਰੰਸ ਕਰਤੀ ਏ, ਉਹਨੇ ਫਿਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਚੰਨੀ ਬਾਰੇ ਬੋਲ ਦਿੱਤੀਆਂ ਨੇ। ਹੁਣ ਕੀ ਉਹ ਗੱਲਾਂ ਗਲਤ ਨੇ ਕਿ ਸਹੀ ਨੇ? ਦੇਖੋ, ਇਹ ਗੱਲ ਪੂਰੀ ਗੌਰ ਨਾਲ ਸਮਝਿਓ। ਜਿਹੜੀਆਂ ਗੱਲਾਂ ਚਰਨਜੀਤ ਚੰਨੀ ਤੇ ਬਿੱਟੂ ਇੱਕ ਦੂਜੇ ਬਾਰੇ ਬੋਲ ਰਹੇ ਨੇ ਨਾ, ਗੱਲਾਂ ਉਹ ਦੋਵੇਂ ਹੀ ਠੀਕ ਨੇ। ਬੋਲ ਚੰਨੀ ਵੀ ਠੀਕ ਰਿਹਾ ਤੇ ਬੋਲ ਬਿੱਟੂ ਵੀ ਠੀਕ ਰਿਹਾ, ਪਰ ਕਰ ਕੀ ਰਹੇ ਨੇ? ਡਰਾਮੇਬਾਜ਼ੀ। ਹੁਣ ਦੋਵਾਂ ਪਾਰਟੀਆਂ ਦੇ ਜਿਹੜੇ ਜਿਹੜੇ ਭਗਤ ਨੇ, ਅੰਨੇ ਭਗਤ ਖਾਸ ਕਰਕੇ, ਉਹਨਾਂ ਨੂੰ ਨਹੀਂ ਮੇਰੀ ਗੱਲ ਠੀਕ ਲੱਗਣੀ, ਤੇ ਲੱਗੇ ਨਾ ਲੱਗੇ ਮੈਨੂੰ ਕੋਈ ਲੈਣਾ ਦੇਣਾ ਨਹੀਂ। ਮੈਂ ਇਹ ਕਹਿਣਾ ਚਾਹਣਾ ਕਿ ਦੋਵੇਂ ਹੀ ਗੱਲਾਂ ਸੱਚੀਆਂ ਕਰ ਰਹੇ ਨੇ, ਪਰ ਕਰ ਡਰਾਮੇਬਾਜ਼ੀ ਰਹੇ ਨੇ। ਉਹ ਕਿਵੇਂ? ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀਆਂ ਗੱਲਾਂ ਚਰਨਜੀਤ ਚੰਨੀ ਨੇ ਪਾਰਲੀਮੈਂਟ 'ਚ ਉਸ ਦਿਨ ਮੁੱਦੇ ਉਠਾਏ ਨੇ ਪੰਜਾਬ ਨਾਲ ਸੰਬੰਧਿਤ ਮੁੱਦੇ, ਉਹ ਸਾਰੇ ਠੀਕ ਸੀ, ਪਰ ਸਵਾਲ ਚੰਨੀ ਸਾਹਿਬ ਤੇ ਵੀ ਨੇ ਵੀ ਜਦੋਂ ਤੱਕ ਉਹਨਾਂ ਦੀ ਆਪਦੀ ਸਰਕਾਰ ਕੇਂਦਰ 'ਚ ਰਹੀ ਜਾਂ ਪੰਜਾਬ 'ਚ ਆਮ ਆਦਮੀ ਪਾਰਟੀ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਰਹੀ ਆ, ਉਦੋਂ ਤੱਕ ਉਹਨਾਂ ਨੇ ਉਹ ਮੁੱਦੇ ਹੱਲ ਕਿਉਂ ਨਹੀਂ ਕੀਤੇ? ਚੰਨੀ ਖੁਦ ਮੁੱਖ ਮੰਤਰੀ ਰਹੇ ਪੰਜਾਬ ਦੇ, ਕੀ ਪੰਜਾਬ 'ਚੋਂ ਨਸ਼ਾ ਖਤਮ ਕੀਤਾ? ਬੇਅਦਬੀ ਦਾ ਇਨਸਾਫ ਦਿੱਤਾ? ਬੇਰੁਜ਼ਗਾਰੀ ਖਤਮ ਕੀਤੀ? ਹੁਣ ਕਈ ਕਹਿਣਗੇ ਉਹ ਤਾਂ ਰਹੇ ਹੀ ਤਿੰਨ ਕੁ ਮਹੀਨੇ ਨੇ। ਉਹ ਭਾਈ, ਤਿੰਨ ਮਹੀਨੇ ਪਾਲਾ ਉਹ ਰਹੇ ਨੇ, ਪਰ ਕਾਂਗਰਸ ਦੀ ਸਰਕਾਰ ਤਾਂ ਉਹਨਾਂ ਦੀ ਰਹੀ ਨਾ ਪਹਿਲਾਂ, ਉਹਦੇ 'ਚ ਵੀ ਉਹ ਮੰਤਰੀ ਸੀਗੇ, ਕੱਖ ਨਹੀਂ ਕੀਤਾ। ਹੁਣ ਚੰਨੀ ਸਾਹਿਬ ਹੋਰਾਂ ਦੀ ਸਰਕਾਰ ਕਾਂਗਰਸ 'ਚ, ਹਿਮਾਚਲ 'ਚ ਹੈ ਕਾਂਗਰਸ ਦੀ, ਹੋਰ ਥਾਵਾਂ ਤੇ ਹੈ, ਕੀ ਉੱਥੇ ਸਭ ਕੁਝ ਠੀਕ ਚੱਲ ਰਿਹਾ? ਹੁਣ ਬਿੱਟੂ ਦੀ ਗੱਲ ਕਰ ਲਈਏ। ਬਿੱਟੂ ਸਾਹਿਬ ਐਦਾਂ ਗੱਲਾਂ ਕਰ ਰਹੇ ਨੇ ਜਿਵੇਂ ਉਹਨਾਂ ਦੀ ਸੋਚ ਚੰਨੀ ਤੋਂ ਵੱਖਰੀ ਹੋਵੇ। ਇਹਨਾਂ ਦੀ ਸੋਚ ਤੇ ਵਿਚਾਰਧਾਰਾ ਸੇਮ ਹੀ ਹੈ, ਇੱਕੋ ਪਾਰਟੀ 'ਚ ਅੱਜ ਤੱਕ ਇਹ ਦੋਵੇਂ ਰਹੇ ਨੇ। ਆ ਬਿੱਟੂ ਨੂੰ ਕੀ ਹੋ ਗਿਆ, ਦੋ ਢਾਈ ਮਹੀਨੇ ਹੋਏ ਆ ਜੇ ਉਹਨੂੰ ਬੀਜੇਪੀ 'ਚ ਗਏ ਨੂੰ, ਪਹਿਲਾਂ ਇਕੱਠੇ ਹੀ ਸੀ, ਇੱਕੋ ਪਾਰਟੀ 'ਚ ਸੀ, ਇੱਕੋ ਗੱਲਾਂ ਸੀ, ਇੱਕੋ ਬਾਤਾਂ ਸੀ, ਬੁਰਕੀਆਂ ਸਾਂਝੀਆਂ ਸੀ। ਇਹ ਸਾਰਾ ਕੁਝ ਜੋ ਕਰ ਰਹੇ ਨੇ ਸਾਰੀਆਂ ਪਾਰਟੀਆਂ ਦੇ ਸਾਰੇ ਹੀ ਲੀਡਰ, ਅਸਲ ਦੇ ਵਿੱਚ ਜਿੰਨੀ ਬਿਆਨਬਾਜ਼ੀ ਉਹ ਕਰਦੇ ਨੇ, ਚਾਹੇ ਪਾਰਲੀਮੈਂਟ 'ਚ ਹੋਵੇ ਚਾਹੇ ਬਾਹਰ ਹੋਵੇ, ਸਭ ਆਪਦਾ ਵੋਟ ਬੈਂਕ ਬਣਾਉਣ ਲਈ ਆ, ਲੋਕਾਂ ਨਾਲ ਕੋਈ ਮਤਲਬ ਨਹੀਂ ਹੈ। ਲੋਕਾਂ ਨਾਲ ਮਤਲਬ ਪਤਾ ਕਿੱਥੋਂ ਲੱਗਦਾ? ਵੀ ਜਿੱਥੇ ਜਿੱਥੇ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਉੱਥੇ ਉੱਥੇ ਉਹ ਕੀ ਸਭ ਕੁਝ ਠੀਕ ਕਰ ਰਹੀ ਹੈ ਕਿ ਨਹੀਂ ਕਰ ਰਹੀ। ਇੱਥੋਂ ਪਤਾ ਲੱਗਦਾ ਹੈ ਕਿ ਉਹ ਸੱਚੀ ਮੁੱਚੀ ਕਰ ਰਹੇ ਨੇ ਕਿ ਉੱਤੋਂ ਉੱਤੋਂ ਕਰ ਰਹੇ ਨੇ। ਹੁਣ ਰਵਨੀਤ ਬਿੱਟੂ ਨੇ ਅੱਜ ਜਿਹੜੀਆਂ ਗੱਲਾਂ ਚੰਨੀ ਬਾਰੇ ਬੋਲੀਆਂ ਨੇ, ਕਹਿੰਦਾ ਵੀ ਚੰਨੀ ਪਾਰਲੀਮੈਂਟ 'ਚ ਕਹਿੰਦੇ ਸੀਗੇ ਵੀ ਇਹ ਜਿਹੜੀ ਗੋਰਿਆਂ ਨੂੰ ਭਜਾਇਆ ਸੀ ਤੇ ਆਹ ਜਿਹੜੇ ਬੀਜੇਪੀ ਵਾਲੇ ਨੇ ਇਹ ਇਹਨਾਂ ਦੇ ਕੰਮ ਕਾਲੇ ਕਾਲੇ ਗੋਰਿਆਂ ਵਰਗੇ ਨੇ। ਤੇ ਬਿੱਟੂ ਕਹਿੰਦਾ ਵੀ ਇਹਨਾਂ ਦੀ ਜਿਹੜੀ ਸੋਨੀਆ ਗਾਂਧੀ ਕਾਂਗਰਸ ਦੀ ਤੇ ਉਹਦਾ ਪੁੱਤਰ ਰਾਹੁਲ ਗਾਂਧੀ, ਉਹ ਤਾਂ ਅੱਧੇ ਗੋਰੇ ਹੈਗੇ ਹੀ ਨੇ। ਕਹਿੰਦਾ ਸੋਨੀਆ ਗਾਂਧੀ ਤਾਂ ਹੈ ਹੀ ਇਟਲੀ ਦੀ ਹੈ ਤੇ ਮੁੰਡਾ ਉਹਦਾ ਜਿਹੜਾ ਰਾਹੁਲ ਗਾਂਧੀ ਹੈ ਉਹ ਅੱਧਾ ਕਾਲਾ ਅੱਧਾ ਗੋਰਾ ਕਿਹਾ ਜਾ ਸਕਦਾ ਹੈ, ਕਿਉਂਕਿ ਮਾਂ ਉਹਦੀ ਗੋਰੀ ਆ, ਪਿਓ ਉਹਦਾ ਇੰਡੀਆ ਦਾ ਸੀ। ਹੁਣ ਅਗਲੀ ਗੱਲ ਜਿਹੜੀ ਬਿੱਟੂ ਨੇ ਬੋਲੀ ਚੰਨੀ ਬਾਰੇ, ਕਹਿੰਦਾ ਵੀ ਚੰਨੀ ਦੇ ਉੱਪਰ ਮੁੱਖ ਮੰਤਰੀ ਰਹਿਣ ਤੋਂ ਬਾਅਦ ਇਹਦੇ ਇੱਕ ਮਾਮੂਲੀ ਜਿਹੇ ਰਿਸ਼ਤੇਦਾਰ ਦੇ ਘਰੋਂ ਵਿਜੀਲੈਂਸ ਨੇ ਦਸ ਕਰੋੜ ਰੁਪਈਆ ਕੱਢਿਆ। ਫਿਰ ਕਹਿੰਦਾ ਮੀਟੂ ਦੇ ਇਲਜ਼ਾਮ ਇਹਦੇ ਤੇ ਲੱਗੇ, ਮੀਟੂ ਮਤਲਬ ਔਰਤਾਂ ਨਾਲ ਗੜਬੜੀਆਂ ਕਰਨ ਦੇ। ਫਿਰ ਉਹ ਕਹਿੰਦਾ ਇਹਦੀ ਪ੍ਰਾਪਰਟੀ ਜਿਹੜੀ ਇਹ ਆਪ ਵੇਰਵੇ ਦਿੰਦਾ ਚੰਨੀ ਸਾਹਿਬ ਜਦੋਂ ਚੋਣਾਂ ਲੜਦਾ ਹੈ, ਚੋਣ ਕਮਿਸ਼ਨ ਨੂੰ ਦੱਸਦਾ, ਉਹ ਵੇਖ ਲਓ ਕਿੰਨੀ ਪ੍ਰਾਪਰਟੀ ਕਰੋੜਾਂ ਰੁਪਈਆਂ ਦੀ। ਤਾਂ ਇਹ ਜਿਹੜੇ ਦੋਸ਼ ਬਿੱਟੂ ਲਾ ਰਿਹਾ ਹੈ, ਗੱਲਾਂ ਬਿੱਟੂ ਦੀਆਂ ਵੀ ਠੀਕ ਨੇ, ਗੱਲਾਂ ਚੰਨੀ ਦੀਆਂ ਵੀ ਠੀਕ ਨੇ। ਚੰਨੀ ਨੇ ਜਿਹੜਾ ਕਿਹਾ ਬਿੱਟੂ ਨੂੰ ਵੀ ਤੂੰ ਗਦਾਰੀ ਕੀਤੀ ਹੈ ਤੇ ਤੈਨੂੰ ਗਦਾਰੀ ਕਰਨ ਦੀ ਕੀਮਤ ਦਿੱਤੀ ਹੈ ਇਹਨਾਂ ਨੇ, ਜਿਹੜਾ ਮੰਤਰੀ ਬਣਾਇਆ ਤੈਨੂੰ ਬੀਜੇਪੀ ਨੇ ਕੇਂਦਰ 'ਚ, ਉਹ ਗਦਾਰੀ ਦੀ ਕੀਮਤ ਆ। ਹੁਣ ਇਹ ਗੱਲ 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 ਚੰਨੀ ਦੀ ਵੀ ਠੀਕ ਹੈ। ਜਿਹੜੇ ਮੁੱਦੇ ਚੰਨੀ ਨੇ ਪਾਰਲੀਮੈਂਟ 'ਚ ਉਠਾਏ ਨੇ, ਚਾਹੇ ਉਹ ਉਹਨੇ ਮੁੱਦਾ ਉਠਾਇਆ ਵੀ ਇੱਥੇ ਅਣ ਐਲਾਨੀ ਐਮਰਜੈਂਸੀ ਹੈ, ਚਾਹੇ ਉਹਨੇ ਮੁੱਦਾ ਉਠਾਇਆ ਵੀ ਦੇਖੋ ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਇੱਥੇ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ ਉਹਨਾਂ ਦੀ ਵਰਤੋਂ ਵਿਰੋਧੀਆਂ ਲਈ ਕੀਤੀ ਜਾ ਰਹੀ ਹੈ, ਈਡੀ ਨੂੰ ਤੇ ਸੀਬੀਆਈ ਨੂੰ ਬੀਜੇਪੀ ਦਾ ਕੋਈ ਬੰਦਾ ਗਲਤ ਦਿਖਦਾ ਹੀ ਨਹੀਂ, ਉਹਨੂੰ ਉਹ ਫੜਦੀ ਨਹੀਂ ਤੇ ਬਾਕੀਆਂ ਨੂੰ ਉਹ ਛਾਪੇ ਮਾਰਦੀ ਰਹਿੰਦੀ ਹੈ। ਜਿੰਨੇ ਵੀ ਮੁੱਦੇ ਉਹਨੇ ਉਠਾਏ, ਚਾਹੇ ਉਹਨੇ ਅੰਮ੍ਰਿਤਪਾਲ ਦੀ ਗੱਲ ਕੀਤੀ ਹੈ, ਚਾਹੇ ਉਹਨੇ ਮੂਸੇ ਵਾਲੇ ਦੀ ਗੱਲ ਕੀਤੀ ਹੈ ਪਾਰਲੀਮੈਂਟ 'ਚ ਚੰਨੀ ਨੇ, ਚਾਹੇ ਉਹਨੇ ਬੇਰੁਜ਼ਗਾਰੀ ਦੀ ਗੱਲ ਕੀਤੀ ਹੈ, ਚਾਹੇ ਉਹਨੇ ਜਿੰਨੀਆਂ ਵੀ ਗੱਲਾਂ ਪਾਰਲੀਮੈਂਟ 'ਚ ਉਹਨੇ ਉਠਾਈਆਂ ਨੇ, ਉਹ ਸਾਰੀਆਂ ਠੀਕ ਨੇ। ਪਰ ਹੁਣ ਸਵਾਲ ਇੱਥੇ ਖੜਾ ਨਾ, ਕੁੰਡੀ ਇੱਥੇ ਅੜੀ ਹੈ ਵੀ ਉਹ ਗੱਲਾਂ ਕੀ ਸੱਚੀ ਮੁੱਚੀ ਦਿਲੋਂ ਨੇ ਕਿ ਸਿਰਫ ਸਿਆਸਤ ਦੀ ਡਰਾਮੇਬਾਜ਼ੀ ਹੈ। ਤਾਂ ਇੱਥੇ ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਹਿ ਦਿੰਦਾ, ਸਾਫ਼ ਤੌਰ ਤੇ ਇਹ ਸਿਆਸਤ ਦੀ ਡਰਾਮੇਬਾਜ਼ੀ ਹੈ, ਇਸ ਤੋਂ ਇਲਾਵਾ ਕੁਝ ਨਹੀਂ ਗਾ। ਚਾਹੇ ਚੰਨੀ ਹੋਵੇ, ਚਾਹੇ ਚਾਹੇ ਬਿੱਟੂ ਹੋਵੇ, ਚਾਹੇ ਕੋਈ ਹੋਰ ਹੋਵੇ, ਸਾਰੇ ਹੁਣ ਕੋਈ ਕੋਈ ਵੀਰ ਇਹ ਵੀ ਕਹਿ ਸਕਦੇ ਨੇ ਵੀ ਯਾਰ ਜੇ ਆਵਾਜ਼ ਨਹੀਂ ਉਠਾਉਂਦੇ ਤੁਸੀਂ ਤਾਂ ਕਹਿੰਦੇ ਹੋ, ਜੇ ਉਹ ਉਠਾਉਂਦੇ ਨੇ ਤੁਸੀਂ ਤਾਂ ਕਹਿੰਦੇ ਹੋ। ਓਏ ਅਸੀਂ ਕਹਿੰਦੇ ਹਾਂ ਆਵਾਜ਼ ਉਠਾਉਣੀ ਠੀਕ ਹੈ, ਮੁੱਦੇ ਤਾਂ ਮੈਂ ਕਹੀ ਜਾ ਰਿਹਾ ਵੀ ਉਹਨਾਂ ਨੇ ਠੀਕ ਉਠਾਏ ਨੇ, ਪਰ ਨਾਲ ਮੈਂ ਵੀ ਕਹਿ ਰਿਹਾ ਨਾ ਵੀ ਕੱਲੇ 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 ਮੁੱਦੇ ਉਠਾ ਕੇ ਕੀ ਬਣੂਗਾ? ਜਿੱਥੇ ਜਿੱਥੇ ਇਹਨਾਂ ਪਾਰਟੀਆਂ ਦੀ ਆਪਦੀ ਆਪਦੀ ਸਰਕਾਰ ਹੈ ਉੱਥੇ ਕਰ ਕੀ ਰਹੇ ਨੇ? ਸਵਾਲ ਹੈ ਨਾ। ਚੰਨੀ ਮੁੱਖ ਮੰਤਰੀ ਰਿਹਾ, ਚੰਨੀ ਕੀ ਸਰਕਾਰ ਰਹੀ ਪੰਜਾਬ 'ਚ, ਚੰਨੀ ਹਰਾਂ ਨੇ ਕੱਖ ਨਹੀਂ ਕੀਤਾ। ਘਰ ਘਰ ਨੌਕਰੀ ਦੇਣ ਦੀ ਗੱਲ ਕਰਕੇ ਸਰਕਾਰ ਬਣਾਈ, ਨੌਕਰੀ ਘਰ ਘਰ ਤਾਂ ਕੀ ਦੇਣੀ ਸੀ, ਚਾਰ ਚਾਰ ਘਰ ਛੱਡ ਕੇ ਵੀ ਨਹੀਂ ਦਿੱਤੀ ਇਹਨਾਂ ਨੇ। ਕੀ ਕੀਤਾ? ਕੱਖ ਨਹੀਂ ਕੀਤਾ।
ਬਿੱਟੂ ਏ, ਪਹਿਲਾਂ ਬਿੱਟੂ ਉਸੇ ਕਾਂਗਰਸ ਪਾਰਟੀ ਦਾ ਹਿੱਸਾ ਰਿਹਾ, ਹੁਣ ਉਹ ਬੀਜੇਪੀ ਚਲਾ ਗਿਆ। ਬਿੱਟੂ ਦਾ ਤਾਂ ਸਟੈਂਡ ਹੀ ਕੋਈ ਨਹੀਂ ਨਾ। ਬਿੱਟੂ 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 ਤਾਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹ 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 ਜਿੰਨਾ ਅੰਨੇ ਭਗਤਾਂ ਨੂੰ ਸਮਝ ਨਹੀਂ ਆਉਂਦਾ, ਚੱਲ ਨਾ ਆਵੇ, ਕਈ ਅੰਨੇ ਭਗਤ ਨੇ, ਉਹਨਾਂ ਨੂੰ ਕਦੇ ਗੱਲ ਸਮਝ ਨਹੀਂ ਆਉਂਦੀ। ਉਹਨਾਂ ਨੂੰ ਕੋਈ ਦਸ ਲੱਫੜ ਮਾਰ ਜੇ ਤੇ ਦਸ ਗਾਲਾਂ ਕੱਢ ਜੇ, ਉਹ ਫਿਰ ਵੀ ਕਹੀ ਜਾਣਗੇ ਨਹੀਂ ਨਹੀਂ, ਇਹ ਤੋਂ ਗਲਤੀ ਨਾਲ ਨਿਕਲ ਗਿਆ ਹੋਣਾ, ਨਹੀਂ ਤਾਂ ਇਹ ਬੰਦਾ ਤਾਂ ਨਹੀਂ ਮਾੜਾ। ਮਤਲਬ ਅੰਨੇ ਭਗਤ ਜਿਹੜੇ ਨੇ ਉਹਨਾਂ ਨੇ ਐਵੇਂ ਕਰੀ ਜਾਣਾ। ਬਾਕੀਆਂ ਨੂੰ ਸਮਝ ਆ ਚੁੱਕਾ ਹੈ ਵੀ ਬਿੱਟੂ ਦਾ ਕੋਈ ਸਟੈਂਡ ਨਹੀਂਗਾ, ਬਿੱਟੂ ਦੇ ਸ਼ਬਦਾਂ ਦਾ ਕੋਈ ਸਟੈਂਡ ਨਹੀਂਗਾ। ਉਹੀ ਬਿੱਟੂ ਜਿਹੜਾ ਬੀਜੇਪੀ ਨੂੰ ਛੱਤੀ ਸੌ ਗੱਲ ਕਰਦਾ ਸੀ, ਅੱਜ ਬੀਜੇਪੀ ਦੀਆਂ ਤਾਰੀਫਾਂ ਕਰਦਾ ਹੈ। ਉਹੀਓ ਬਿੱਟੂ ਜਿਹੜਾ ਚੰਨੀ ਤੇ ਕਾਂਗਰਸ ਦੀਆਂ ਤਾਰੀਫਾਂ ਕਰਦਾ ਸੀ, ਅੱਜ ਉਹਨਾਂ ਨੂੰ ਛੱਤੀ ਛੱਤੀ ਗੱਲਾਂ ਕਰਦਾ ਹੈ। ਮਤਲਬ ਗੱਲ ਉੱਥੇ ਹੀ ਹੈ, ਇਹ ਸਭ ਤੈਅਸ਼ੁਦਾ ਡਰਾਮੇਬਾਜ਼ੀ ਹੈ, ਹੋਰ ਇਹ ਕੁਝ ਨਹੀਂਗਾ। ਲੋਕਾਂ ਨੂੰ ਸਮਝਣਾ ਚਾਹੀਦਾ, ਲੋਕਾਂ ਨੂੰ ਸਿੱਖਣਾ ਚਾਹੀਦਾ। ਜਦੋਂ ਲੋਕ ਸਮਝ ਗਏ ਨਾ, ਲੋਕਾਂ ਨੂੰ ਇਹ ਸਮਝ ਆਉਣ ਲੱਗ ਪਿਆ ਵੀ ਇਹ ਡਰਾਮੇਬਾਜ਼ੀ ਹੈ, ਉਦੋਂ ਇਹਨਾਂ ਨੇ ਡਰਾਮਾ ਖੇਡਣਾ ਬੰਦ ਕਰ ਦੇਣਾ। ਬਸ ਮੁੱਕਦੀ ਗੱਲ।